ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋਨੂੰ ਵੀਰੇ ਅੱਜ ਇੱਕ ਨਾ ਇਹੋ ਜਿਹਾ ਜੰਤਰ ਦਿਖਾਉਣਾ ਮੈਂ, ਠੀਕ ਆ, ਵੀ ਉਹ ਜੰਤਰ ਨੂੰ ਦੇਖ ਕੇ ਹਰੇਕ ਬੰਦੇ ਦੇ ਉੱਪਰਲੇ ਸਾਹ ਉੱਪਰ ਰਹਿ ਜਾਂਦੇ ਨੇ, ਥੱਲੇ ਵਾਲੇ ਸਾਹ ਥੱਲੇ ਆ ਜਾਂਦੇ ਨੇ, ਠੀਕ ਆ। ਵੀ ਅਗਲਾ ਜਦ ਕੋਈ ਮੰਨ ਕੇ ਚੱਲੋ ਉਹ ਮੀਟਰ ਆਉਂਦਾ ਆਪਣੇ ਲਵੇ, ਤਾਂ ਆਪਾਂ ਨੂੰ ਅਰਦਾਸਾਂ ਬੇਨਤੀਆਂ ਅਗਲਾ ਮਨ 'ਚ ਕਰਨ ਲੱਗ ਜਾਂਦਾ ਵੀ ਮਾਲਕਾ ਠੀਕ ਠਾਕ ਹੋਵੇ ਕੰਮ, ਠੀਕ ਠਾਕ ਹੋਵੇ, ਠੀਕ ਆ। ਹੁਣ ਉਹ ਤੁਹਾਨੂੰ ਜੰਤਰ ਦਿਖਾਉਣਾ, ਫੇਰ ਤੁਹਾਨੂੰ ਹੋਰ ਗੱਲ ਦੱਸੂਗਾ। ਆ ਜਾਓ। ਅਕਸਰ ਜ਼ਿਮੀਂਦਾਰ ਸਾਰੇ ਦੇਖਦੇ ਹੀ ਹੋਣਗੇ ਵੀ ਇਹ ਜੰਤਰ ਤੋਂ ਕਿੰਨਾ ਡਰ ਲੱਗਦਾ। ਸੱਚੀ ਗੱਲ ਦੱਸਿਓ ਕਮੈਂਟਾਂ 'ਚ ਵੀ ਡਰ ਲੱਗਦਾ ਕਿ ਨਹੀਂ? ਜਦ ਕੋਈ ਨੌਕਰ ਫੋਨ ਕਰਦਾ ਆਪਾਂ ਨੂੰ ਵੀ ਸਰਦਾਰ ਜੀ ਉਹ ਫਲਾਣੀ ਮੋਟਰ 'ਚੋਂ ਆਵਾਜ਼ ਆਉਂਦੀ ਆ ਜਾਂ ਮੋਟਰ ਚੱਲੀ ਨਹੀਂ ਹੈਗੀ, ਹਨਾ, ਆਪਾਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਕਿਉਂ ਇੱਕ ਤਾਂ ਆਹ ਟਾਈਮ ਊਂ ਤੰਗੀ ਹੁੰਦੀ ਆ, ਇੱਕ ਮਨ ਦੇ ਵਿੱਚ ਬੰਦੇ ਦੇ ਡਰ ਹੁੰਦਾ ਵੀ ਯਾਰ ਕਿਤੇ ਮੋਟਰ ਮੱਚ ਨਾ ਗਈ ਹੋਵੇ, ਕੱਢਣੀ ਨਾ ਪੈ ਜਾਵੇ, ਐ ਨਾ ਹੋ ਜਾਵੇ, ਹਨਾ। ਵੀ ਉਹੀ ਗੱਲ ਕਹਿਣਾ ਵੀ ਆਹ ਮੀਟਰ ਜੇ ਨੂੰ ਅਸੀਂ ਤਾਂ ਵੀਰੇ ਦੇਖ ਲੈ ਪੰਜ ਛੇ ਗਰੀ ਮੱਥਾ ਟੇਕਦੇ ਆਂ ਵੀ ਰੱਬਾ ਠੀਕ ਠਾਕ ਹੀ ਹੋਵੇ ਕੰਮ, ਹਨਾ, ਹਾਂ ਵੀ ਸਹੀ ਬੋਲੇ, ਹਨਾ।
ਵੀ ਸਹੀ ਬੋਲੇ।
ਜਾਣੀ ਇਹ ਮੀਟਰ ਭਾਈ ਜਿਵੇਂ ਚੰਡੀਗੜ੍ਹ ਅਗਲਾ ਪੀਜੀਆਈ ਤੋਂ ਡਰਦਾ, ਇੰਨਾ ਡਰਦਾ ਹਰੇਕ ਬੰਦਾ ਇਹ ਮੀਟਰ ਤੋਂ, ਹਨਾ, ਬਹੁਤ ਡਰਦਾ ਇਹ ਮੀਟਰ ਤੋਂ। ਬਾਕੀ ਮੈਂ ਤਾਂ ਇੱਕੋ ਅਰਦਾਸ ਕਰਦਾ, ਚਲੋ ਐ ਨਹੀਂ ਕਹਿੰਦੇ ਹੈਗੇ, ਦੇਖ ਇਹ ਮਿਸਤਰੀਆਂ ਦਾ ਵੀ ਰੁਜ਼ਗਾਰ ਆ, ਵੀ ਆਪਾਂ ਐ ਨਹੀਂ ਕਹਿੰਦੇ ਵੀ ਮੋਟਰਾਂ ਮੱਚਣ ਨਾ ਜਾਂ ਐ ਨਾ ਹੋਵੇ ਵੀ, ਪਰ ਆਪਾਂ ਐ ਕਹਿੰਦੇ ਆ ਵੀ ਪਰਮਾਤਮਾ ਵੀ ਠੀਕ ਠਾਕ ਰੱਖੇ, ਹਨਾ। ਜਦ ਬੰਦੇ 'ਚ ਜਾਨ ਹੁੰਦੀ ਆ, ਕੋਈ ਹੋਰ ਛੋਟਾ ਮੋਟਾ ਕੰਮ ਨਿਕਲ ਆਵੇ। ਆਹ ਟਾਈਮ ਵੀਰੇ ਹਰੇਕ ਬੰਦਾ ਮੰਨ ਕੇ ਚੱਲੋ, ਹਰੇਕ ਬੰਦੇ ਦੀ ਚਲੋ ਕਹੀਂ ਕੁਛ ਮਰਜੀ ਜਾਵੇ, ਪੋਜੀਸ਼ਨ ਟਾਈਟ ਹੁੰਦੀ ਆ। ਜਦ ਆਹ ਟਾਈਮ ਇਹੋ ਜਿਹਾ ਕੰਮ ਹੁੰਦਾ ਬਹੁਤ ਔਖਾ ਹੁੰਦਾ ਮੋਟਰ ਮੂਟਰ ਵਾਲਾ, ਜਦ ਕੋਈ ਸੱਪ ਨਿਕਲਦਾ। ਫਿਰ ਇੱਕ ਹੋਰ ਆ ਗੱਲ, ਅੱਗੇ ਤਾਂ ਕੱਲਾ ਹੁੰਦਾ ਸੀ ਵੀਰੇ ਵੀ ਅਗਲਾ ਕਹਿੰਦੀ ਵੀ ਚੱਲ ਮੋਟਰ ਬੰਨਣੀ ਆ, ਹੁਣ ਤਾਂ ਜਿਹੜਾ ਨਾਲ ਸਿਆਪਾ ਖੜਾ ਹੁੰਦਾ ਅਗਲਾ ਕਹਿੰਦਾ ਅੰਪਾਇਲਰਾਂ ਦਾ ਵੀ ਕੰਮ ਹੋਊ, ਬੁੱਸ ਵੀ ਲੱਗਣਗੇ, ਇੰਨਾ ਸਮਾਨ ਗਣਿਆ ਦਿੰਦੇ ਨੇ ਵੀ ਬੰਦੇ ਦਾ ਮੰਨ ਕੇ ਚੱਲੋ ਅੰਦਰੋਂ ਅੰਦਰ ਹੀ ਜਲੂਸ ਨਿਕਲ ਜਾਂਦਾ ਖੜੇ ਦਾ, ਵੀ ਹੁਣ ਕੀ ਕਰੀਏ, ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਠੀਕ ਆ। ਦੇਖੋ ਵੀਰ ਜੀ ਵੀ ਮਿਸਤਰੀ ਦੇ ਮੂੰਹ ਦੇ ਉੱਤੇ ਕਿੰਨੀ ਖੁਸ਼ੀ ਆ ਚਿਹਰੇ ਤੇ, ਹੈ ਕਿੰਨਾ ਖੁਸ਼ ਆ, ਲੈ ਦੇਖ, ਹੈ ਇਹਨੂੰ ਐ ਨਹੀਂ ਪਤਾ ਵੀ ਜ਼ਿਮੀਂਦਾਰ ਦਾ ਜਲੂਸ ਨਿਕਲਿਆ ਪਿਆ, ਇਹ ਕਿੰਨਾ ਖੁਸ਼ ਹੁੰਦਾ।
ਲਾੜਾ ਕੋਦੇ ਦੱਸਦਾ।
ਪਰ ਸੱਚੇ ਪਾਤਸ਼ਾਹ ਨੇ, ਖਵਾਜਾ ਬਲੀ ਨੇ, ਠੀਕ ਆ, ਆਪਣੇ ਤੇ ਕਿਰਪਾ ਕਰਤੀ, ਜੋੜੇ ਫੂਕਿਆ ਪਿਆ ਤੀ। ਨਹੀਂ ਇਹਨੇ ਤਾਂ ਵੀਰੇ ਸਾਰੇ ਜੋੜ ਸਾਡੇ ਫੂਕਤੇ ਤੇ ਰਸਤੇ 'ਚ ਅਸੀਂ ਦੋ ਗਰੀ ਤਾਂ ਡਿੱਗ ਜਾਣੇ ਤੇ ਮੋਟਰਸਾਈਕਲ ਤੋਂ। ਜਦ ਇਹਨੇ ਮੈਨੂੰ ਫੋਨ ਕਰਿਆ, ਕਹਿੰਦਾ ਆ ਜਾ ਵੀਰ ਬਣ ਕੇ, ਮੋਟਰ ਦੇਖਣੀ ਪਊਗੀ। ਵੀ ਬਹੁਤ ਇਹ ਵੀ ਵੀਰੇ ਇੱਕ ਤਰ੍ਹਾਂ ਦਾ ਖਤਰਨਾਕ ਝਟਕਾ ਇਹ, ਨਾ ਕਿਸੇ ਜ਼ਿਮੀਂਦਾਰ ਤੇ ਪਵੇ ਝਟਕਾ। ਇਹ ਦੇਖ ਲਓ ਮਿਸਤਰੀ ਕਿੰਨਾ ਖੁਸ਼ ਆ, ਇੰਨਾ ਇਹ ਆਪਦੇ ਵਿਆਹ 'ਚ ਖੁਸ਼ ਨਹੀਂ ਸੀ ਜਿੰਨਾ ਇਹਨੂੰ ਆਹ ਮੋਟਰ 'ਚ ਚੌ ਚੜਦਾ।